ਗਿਆ। ਉਹਨੇ ਅਬਦੁੱਲੇ ਦੇ ਪੁੱਤਰ ਕਰੀਮ ਬਖਸ਼ ਨੂੰ ਵੰਗਾਰ ਕੇ, ਜਦੋਂ ਕਰੀਮ ਬਖਸ਼ ਵਾਰ ਕਰਨ ਜੋਗਾ, ਉਹਦਾ ਜ਼ੋਰ ਹੀ ਲੱਗ ਗਿਆ, ਫੇਰ ਬਹਾਦਰ ਬਿਧੀ ਚੰਦ ਨੇ ਚਾੜ੍ਹ ਕੇ ਕਮਾਨ ਤੇ ਤੀਰ, ਖਿੱਚ ਕੇ ਤੰਦੀ ਛੱਡਿਆ, ਇਹਦੀ ਛਾਤੀ 'ਚ ਮਾਰਿਆ, ਧਰਤੀ ਤੇ ਡਿੱਗ ਪਿਆ। ਚੰਦੂ ਦਾ ਪੁੱਤਰ ਕਰਮਚੰਦ ਘੋੜਾ ਪਿਛਾ ਕੇ ਨੱਠਣ ਲੱਗਾ। ਬਹਾਦਰ ਬਿਧੀ ਚੰਦ ਨੇ ਆਖਿਆ, ਓਏ ਕਰਮਿਆ, ਐਨੇ ਵਾਰ ਕੀਤੇ, ਇੱਕ ਵਾਰ ਸੂਰਮੇ ਦਾ ਵੀ ਲੈ ਕੇ ਜਾ। ਮਿੱਤਰਾ, ਜੇ ਕਿਸੇ ਨੂੰ ਭਾਜੀ ਘੱਲੀਏ ਨਾ, ਫਿਰ ਉਹਦਾ ਨਿਉਂਦਰਾ ਲੈ ਕੇ ਜਾਈਦਾ ਹੁੰਦਾ। ਇਹ ਮੋੜਨ ਲੱਗਾ ਘੋੜਾ, ਬਹਾਦਰ ਬਿਧੀ ਚੰਦ ਨੇ ਤੀਰ ਚਲਾਇਆ, ਇਹਦੇ ਘੋੜੇ ਨੂੰ ਵੱਜਾ, ਇਹਦਾ ਘੋੜਾ ਵੀ ਡਿੱਗ ਪਿਆ ਤੇ ਚੰਦੂ ਦਾ ਪੁੱਤਰ ਵੀ ਡਿੱਗ ਪਿਆ। ਇਹਦੀ ਲੱਤ ਆ ਗਈ ਘੋੜੇ ਥੱਲੇ, ਨਿਕਲੇ ਨਾ। ਬਹਾਦਰ ਬਿਧੀ ਚੰਦ ਨੇ ਆਪਣੇ ਘੋੜੇ ਤੋਂ ਛਾਲ ਮਾਰੀ, ਇਹਦੇ ਘੋੜੇ ਨੂੰ ਆਸਰਾ ਦੇ ਕੇ ਲੱਤ ਕੱਢੀ ਥੱਲਿਓਂ, ਇਹਦੀਆਂ ਬੰਨ੍ਹ ਕੇ ਦੋਵੇਂ ਬਾਹਾਂ ਆਪਣੇ ਘੋੜੇ ਤੇ ਰੱਖ ਕੇ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਲਿਆ ਸੁੱਟਿਆ। ਕਹਿੰਦਾ, ਸੱਚੇ ਪਾਤਸ਼ਾਹ, ਹੁਣ ਕੀ ਕਰਨੀ ਆ? ਛੇਵੇਂ ਪਾਤਸ਼ਾਹ ਕਹਿੰਦੇ, ਬਿਧੀ ਚੰਦਾ, ਖੁੱਲ੍ਹਾ ਛੱਡ ਦੇ, ਇਹਨਾਂ ਜਾਣਾ ਕਿੱਥੇ ਆ? ਹੁਣ ਇਹ ਘੜੀ ਕੁ ਤੱਕ ਮੈਦਾਨ 'ਚ ਆਏ ਲਈਂ। ਬਹਾਦਰ ਬਿਧੀ ਚੰਦ ਨੇ ਮੁਸ਼ਕਾਂ ਖੋਲ੍ਹ ਦਿੱਤੀਆਂ। ਇਹ ਅਬਦੁੱਲੇ ਨੂੰ ਕਹਿੰਦਾ, ਅਬਦੁੱਲਾ ਖਾਨ, ਮੈਂ ਵੇਖਣ ਗਿਆ ਸਾਂ ਕਿ ਫੌਜਾਂ ਕਿੰਨੀਆਂ ਕੁ ਆ। ਇੱਕ ਬਹਾਦਰ ਬਿਧੀ ਚੰਦ, ਇੱਕ ਛੇਵਾਂ ਪਾਤਸ਼ਾਹ, ਦੋ ਹੀ ਲੜਨ ਵਾਲੇ ਆ, ਬਾਕੀ ਲੜਨ ਵਾਲਾ ਕੋਈ ਐਡਾ ਵੱਡਾ ਨਹੀਂ ਰਿਹਾ। ਅਬਦੁੱਲੇ ਨੇ ਸੋਚਿਆ, ਦੋ ਪੁੱਤਰ ਲੈ ਕੇ ਤੁਰਿਆ ਸਾਂ, ਦੋਵੇਂ ਹੀ ਮਰ ਗਏ, ਜਾਨ ਕਿਸ ਵਾਸਤੇ ਬਚਾਉਣੀ ਹੈ? ਅਬਦੁੱਲਾ ਤਿਆਰ ਹੋਇਆ, ਇਹਦੇ ਨਾਲ ਕਰਮਚੰਦ ਤਿਆਰ ਹੋਇਆ, ਇਹਨਾਂ ਦੇ ਨਾਲ ਭਗਵਾਨ ਦਾਸ ਘੇਰੜ ਖੱਤਰੀ ਦਾ ਪੁੱਤਰ ਰਤਨ ਚੰਦ ਤਿਆਰ ਹੋ ਗਿਆ। ਇਹ ਤਿੰਨੇ ਹੀ ਸੋਚਦੇ, ਜੇ ਛੇਵਾਂ ਪਾਤਸ਼ਾਹ ਸਾਡੇ ਸਾਹਮਣੇ ਆਵੇ, ਮੁਕਾਬਲਾ ਤਾਂ ਕਰਨ ਦਾ ਆਨੰਦ ਆਵੇਗਾ। ਅੰਤਰਜਾਮੀ ਸਤਿਗੁਰੂ, ਦਿਲਾਂ ਦੀ ਜਾਣਨ ਵਾਲੇ ਸਤਿਗੁਰੂ ਹੋਏ ਘੋੜੇ ਤੇ ਸਵਾਰ ਆ ਗਏ ਮੈਦਾਨ ਵਿੱਚ। ਇਹਨਾਂ ਤਿੰਨਾਂ ਨੂੰ ਲਲਕਾਰ ਕੇ, ਤਿੰਨਾਂ ਨੂੰ ਵੰਗਾਰ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਇੱਕ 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 ਤੀਰ ਦੇ ਕੇ ਤਿੰਨਾਂ ਨੂੰ ਜਹੰਨਮ ਨੂੰ ਹੇ ਐਉਂ ਘੱਲਿਆ।
ਰਣ ਵਿੱਚ ਪਾਇਆ ਸ਼ੋਰ ਜਦੋਂ ਅਬਦੁੱਲੇ ਗਾਜ਼ੀ ਨੇ, ਜਾਂ ਮਰਨਾ ਜਾਂ ਢਾਹੁਣਾ ਕਿਹਾ ਅਣਮੁੱਲੇ ਕਾਜ਼ੀ ਨੇ।
ਡਾਢਾ ਪਿਆ ਘਨਘੋਰ ਨਗਾਰੇ ਢੋਲ ਫੀਰੀ ਦਾ, ਦੁਸ਼ਟ ਸੰਘਾਰਨ ਚੜ੍ਹਿਆ ਮਾਲਕ ਮੀਰੀ ਪੀਰੀ ਦਾ।
ਰਣ ਵਿੱਚ ਪਾਇਆ ਸ਼ੋਰ ਜਦੋਂ ਅਬਦੁੱਲੇ ਗਾਜ਼ੀ ਨੇ, ਜਾਂ ਮਰਨਾ ਜਾਂ ਢਾਹੁਣਾ ਕਿਹਾ ਅਣਮੁੱਲੇ ਕਾਜ਼ੀ ਨੇ।
ਡਾਢਾ ਪਿਆ ਘਨਘੋਰ ਨਗਾਰੇ ਢੋਲ ਫੀਰੀ ਦਾ, ਦੁਸ਼ਟ ਸੰਘਾਰਨ ਚੜ੍ਹਿਆ ਮਾਲਕ ਮੀਰੀ ਪੀਰੀ ਦਾ।
ਤਨ ਪੁੱਤਰਾਂ ਦੇ ਰਣ ਵਿੱਚ ਲੱਥੇ ਖਾਨ ਜਵਾਨਾਂ ਦੇ, ਗਿਣੇ ਜਾਣ ਨਾ ਕਿੰਨੇ ਟੁਕੜੇ ਹੋਏ ਇਨਸਾਨਾਂ ਦੇ।
ਸਭਨਾਂ ਨੇ ਫਲ ਭੋਗਿਆ ਮਾਲਕ ਦੀ ਤਕਸੀਰੀ ਦਾ, ਦੁਸ਼ਟ ਸੰਘਾਰਨ ਚੜ੍ਹਿਆ ਮਾਲਕ ਮੀਰੀ ਪੀਰੀ ਦਾ।
ਓ ਸਿਰੋਂ ਪਰੇ ਹੋ ਲੜਿਆਈ ਓ, ਸਿਰੋਂ ਪਰੇ ਹੋ ਲੜਿਆ ਕਰਕੇ ਯਾਦ ਜਵਾਨੀ ਨੂੰ, ਦੀਨ ਲਈ ਸਨ ਪੁੱਤਾਂ ਮੈਂ ਦੇਣਾ ਕੁਰਬਾਨੀ ਨੂੰ।
ਓ ਯੋਧਾ ਕਾ ਜੰਗ ਕਰਨਾ ਮੈਂ ਗੁਰ ਨਾਲ ਅਖੀਰੀ ਦਾ, ਦੁਸ਼ਟ ਸੰਘਾਰ ਚੜ੍ਹਿਆ ਮਾਲਕ ਮੀਰੀ ਪੀਰੀ ਦਾ।
ਲੈਣ ਜੰਗੀ ਹਥਿਆਰ ਗੁਰੂ ਉਧਰ ਨੂੰ ਚੱਲੇ ਨੇ, ਤਿੰਨਾਂ ਨੂੰ ਲਲਕਾਰਿਆ ਸੂਰੇ ਸਤਿਗੁਰ ਕੱਲੇ ਨੇ।
ਓ ਵਾਰ ਕਰੋ ਗੁਰ ਬੋਲਿਆ ਮਾਲਕ ਗਹਿ ਕਬੀਰੀ ਦਾ, ਦੁਸ਼ਟ ਸੰਘਾਰ ਚੜ੍ਹਿਆ ਮਾਲਕ ਮੀਰੀ ਪੀਰੀ ਦਾ।
ਓ ਸੁਣ ਕਰਮਾ ਅਬਦੁੱਲਾ, ਸੁਣ ਕਰਮਾ ਅਬਦੁੱਲਾ, ਤੇ ਰਤਨਾ ਵੀ ਗੱਜ ਪਿਆ, ਪਤਾ ਲੱਗ ਜੂ ਵਾਹ ਤੇਰਾ ਮਰਦਾਂ ਨਾਲ ਅੱਜ ਪਿਆ।
ਓ ਸਿਰੋਂ ਉਤਾਰਿਆ ਕਰਜ਼ਾ ਵੱਡਿਆਂ ਦੀ ਦਿਲਗੀਰੀ ਦਾ, ਦੁਸ਼ਟ ਸੰਘਾਰ ਚੜ੍ਹਿਆ ਮਾਲਕ ਮੀਰੀ ਪੀਰੀ ਦਾ।
ਓ ਲਾ ਲਾ ਕੇ ਬਲ ਮਾਰਨ ਸਤਿਗੁਰ ਰੋਕਣ ਢਾਲੇ ਤੇ, ਤੇਗ ਤੇਗ ਨਾਲ ਭਿੜ ਕੇ ਗਈ ਹੈ ਟੁੱਟ ਵਿਚਾਲੇ ਤੇ।
ਧਨੁਸ਼ ਵਿੱਚੋਂ ਤਿੰਨ ਬਾਣ ਚਲਾ ਤਿੰਨਾਂ ਨੂੰ ਚੀਰੀ ਦਾ, ਦੁਸ਼ਟ ਸੰਘਾਰ ਚੜ੍ਹਿਆ ਮਾਲਕ ਮੀਰੀ ਪੀਰੀ ਦਾ।
ਓ ਕਰਮਾ ਤੇ ਅਬਦੁੱਲਾ ਈ ਕਰਮਾ ਤੇ ਅਬਦੁੱਲਾ ਰਤਨਾ ਜੰਗ ਵਿੱਚ ਮਾਰੇ ਗਏ, ਜੈ ਧਰਮ ਦੀ ਹੋ ਗਈ ਭਾਰੇ ਦੁਸ਼ਟ ਸੰਘਾਰੇ ਗਏ।
ਓ ਫੈਂਕਾ ਭਸਮ ਰਤਨ ਕਬਜ਼ਾ ਜੀਭਾ ਸ਼ੀਰੀ ਦਾ, ਦੁਸ਼ਟ ਸੰਘਾਰ ਚੜ੍ਹਿਆ ਮਾਲਕ ਮੀਰੀ ਪੀਰੀ ਦਾ।